ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਾਪੂ ਜੀ ਕਹਿੰਦੇ ਨੇ ਇਹ ਘੋੜਾ ਮੇਰੇ ਕਹਿਣ ਤੇ ਚੱਲੂਗਾ। ਤੇ ਦੋਸਤੋ, ਜਦੋਂ ਇਹ ਵੀਡੀਓ ਬਣਾਉਣ ਵਾਲਾ ਮੁੰਡਾ ਆਪਣੇ ਕਹਿਣ ਤੇ ਜਦੋਂ ਤੋਰਨ ਲੱਗਦਾ ਘੋੜੇ ਨੂੰ, ਤਾਂ ਦੇਖੋ ਘੋੜਾ ਇਹ ਤੁਰਦਾ ਨੀਗਾ। ਦੋਸਤੋ, ਇਦੋਂ ਬਾਅਦ 'ਚ ਫਿਰ ਬਾਪੂ ਨੂੰ ਕਹਿੰਦਾ, ਆਜੋ ਦਿਖਾਈਏ ਤੁਹਾਨੂੰ ਕੀ ਕਹਿੰਦਾ।
ਆਖਿਆ ਬਾਬਾ, ਇੱਕ ਵਾਰੀ ਕਿਹਾ ਚੱਲ।
ਹਾਂ ਪੁੱਤ, ਚਲਿਏ ਬਈ ਅੱਗੇ, ਬਈ ਅੱਗੇ ਜਾਣਾ।
ਲੈ।
ਅੱਗੇ ਜਾਣਾ, ਅੱਗੇ ਲੈ ਜਾ, ਚਲੀ ਚੱਲ, ਮੋੜ ਲਿਆ ਇੱਥੋਂ ਦੀ।
ਵਾਹ ਵਾਹ।
ਮੋੜ ਕੇ ਲਿਆ, ਇੱਥੇ ਲੈ, ਮੋੜ ਕੇ ਲਿਆ, ਫੁੱਲ ਕੱਟ ਕੇ, ਫੁੱਲ ਕੱਟ ਕੇ, ਫਿਰ ਬ੍ਰੇਕ ਲਾ ਦੇ, ਬੈਕ ਜਾ।
ਦੋਸਤੋ, ਇਸ ਬਜ਼ੁਰਗ ਬਾਪੂ ਨੇ ਘੋੜੇ ਨੂੰ ਦੇਖੋ ਕਿੰਨਾ ਸਿਆਣਾ ਤੇ ਸਿਖਾਇਆ ਚੰਗਾ। ਦੋਸਤੋ, ਇਹ ਘੋੜਾ ਦੇਖੋ ਇੱਕ ਆਵਾਜ਼ ਮਾਰਨ ਤੇ ਕਿੰਨਾ ਛੇਤੀ ਕਹਿਣਾ ਮੰਨ ਲੈਂਦਾ। ਇੰਨਾ ਤਾਂ ਛੇਤੀ ਪੁੱਤ ਵੀ ਨਹੀਂ ਕਹਿਣਾ ਮੰਨਦਾ। ਦੋਸਤੋ, ਇਹ ਹੁੰਦਾ ਮੋਹ ਪ੍ਰੇਮ। ਇਸ ਬਜ਼ੁਰਗ ਬਾਪੂ ਨੇ ਘੋੜੇ ਨੂੰ ਕਿੰਨੇ ਮੋਹ ਪ੍ਰੇਮ ਦੇ ਨਾਲ ਪਾਲਿਆ ਹੋਊਗਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਕਰੋ।